ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਆਪਣੇ ਕੋਲ ਆ ਗਏ ਆ ਸੂਟ ਬਹੁਤ ਹੀ ਘੈਂਟ ਅਤੇ ਸੋਹਣੇ ਸੋਹਣੇ। ਇਹ ਉਹ ਸੂਟ ਨੇ ਜਿਹੜੇ ਤੁਸੀਂ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਵੀਡੀਓ ਦੇ ਵਿੱਚ ਵੇਖੇ ਸੀਗੇ, ਬਿਨਾਂ ਦੁਪੱਟੇ ਤੋਂ ਸੀਗੇ, ਜਿਹੜੇ ਪੇਂਟ ਵਾਲੇ ਸੂਟ ਚਾਰ ਸੌ ਪੰਜਾਹ ਰੁਪਈਆਂ ਦੇ ਨਾਲ। ਹੁਣ ਅੱਜ ਆਪਣੇ ਕੋਲ ਆ ਗਏ ਦੁਪੱਟੇ ਵੀ ਨਾਲ ਤੇ ਸੂਟ ਵੀ ਬੜੇ ਸੋਹਣੇ ਸੋਹਣੇ। ਮਸਲੀਨ ਕਾਟਨ ਦੇ ਸੂਟ ਆਉਣਗੇ, ਨਾਲ ਆਉਣਗੇ ਦੁਪੱਟੇ ਇਹਨਾਂ ਦੇ ਤੇ ਸੂਟ ਆਉਣਗੇ ਬ੍ਰਸ਼ ਪੇਂਟ ਦੇ ਤੇ ਹੈਂਡ ਪੇਂਟ ਦੇ। ਰੇਟ ਆਊਗਾ ਇਹਨਾਂ ਦਾ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਸ਼ਿਪਿੰਗ ਜਿਹੜੀ ਫ੍ਰੀ ਹੋਊਗੀ, ਉਹ ਹੋਊਗੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ, ਨਾ ਕਿ ਫੋਰਨ ਦੇ ਵਿੱਚ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ ਇੰਡੀਆ ਦੇ ਕਿਸੇ ਕੋਨੇ 'ਚ ਵੀ ਤੁਸੀਂ ਮੰਗਾ ਸਕਦੇ ਜੇ, ਸ਼ਿਪਿੰਗ ਫ੍ਰੀ 'ਚ ਭੇਜਾਂਗੇ ਆਪਾਂ, ਇਹ ਗੱਲ ਦੀ ਗਾਰੰਟੀ ਹੈ ਜੀ ਸਾਡੀ। ਰੇਟ ਹੋਊਗਾ ਛੇ ਸੌ ਪੰਜਾਹ ਰੁਪਏ। ਪੇਮੈਂਟ ਇਹਨਾਂ ਦੀ ਹੋਊਗੀ online advance, cash on delivery ਆਪਾਂ ਨਹੀਂ ਲੈਂਦੇ। ਤੇ ਆਜੋ ਤੁਹਾਨੂੰ ਮੈਂ ਕਰਾਉਣਾ ਚੈੱਕ। ਸੂਟ ਵੇਖੋ, ਪੇਂਟ ਦੇ ਬਹੁਤ ਹੀ ਪਿਆਰੇ ਸੂਟ ਜੇ। ਪਹਿਲਾ ਕਲਰ ਬਹੁਤ ਹੀ ਸੋਹਣਾ, ਚੈੱਕ ਕਰੋ ਯਾਰੀਗਾ। ਆ ਲਓ ਜੀ, ਇਹ ਸਾਰਾ ਹੈਗਾ ਜੇ ਬ੍ਰਸ਼ ਪੇਂਟ ਸੂਟ ਹੈਗਾ ਜੇ ਮਸਲੀਨ ਦਾ। ਸਾਰੇ ਸੂਟ ਜਿਹੜੇ ਅੱਜ ਆ, ਇਹ ਮਿਲਣਗੇ ਤੁਹਾਨੂੰ ਮਸਲੀਨ ਕਾਟਨ ਦੇ। ਮਸਲੀਨ ਕਾਟਨ ਦਾ ਸੂਟ ਜੇ, ਰੇਟ ਇਹਦਾ ਹੈਗਾ ਜੇ ਛੇ ਸੌ ਪੰਜਾਹ ਰੁਪਏ। ਸੂਟ ਦੀ ਕੱਟ ਜਿਹੜੀ ਆ, ਉਹ ਹੈਗੀ ਜੇ ਪੰਜ ਮੀਟਰ।
ਦੁਪੱਟਾ ਵੀ ਵਿਖਾ ਦਿਓ।
ਤੇ ਇਹਦੇ ਨਾਲ, ਹਾਂ, ਸਾਰੀ ਦੁਪੱਟਾ ਰਹੀ ਚੱਲਿਆ ਸੀ। ਆਹ ਰਹੇਗਾ ਦੁਪੱਟਾ ਇਹਦਾ। ਦੁਪੱਟਾ ਬਹੁਤ ਹੀ ਪਿਆਰਾ ਜੇ। ਦੁਪੱਟੇ ਤੇ ਵੀ ਸਾਰੇ ਜਿਹੜਾ ਜੇ ਪੇਂਟ ਹੋਇਆ, ਇਦਾਂ ਹੀ ਫਲਾਵਰ ਬਣੇ ਆਉਣਗੇ ਦੁਪੱਟੇ ਦੇ ਕਾਰਨਰ ਦੇ ਵਿੱਚ ਵੀ ਤੇ ਸੈਂਟਰ ਦੇ ਵਿੱਚ ਵੀ। ਇਹ ਤੁਹਾਨੂੰ ਮਿਲ ਜਾਣਗੇ ਜੇ ਅੱਜ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਆਊਗਾ ਇਹਨਾਂ ਦਾ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਏ। ਸੂਟ ਬਹੁਤ ਪਿਆਰੇ ਜੇ, ਵੀਡੀਓ ਸਕਿਪ ਨਾ ਕਰਿਓ, ਮਿਸ ਨਾ ਕਰਿਓ, ਐਂਡ ਤੱਕ ਚੈੱਕ ਕਰਿਓ। ਐਂਡ ਕਰਾਉਣ ਵਾਲੇ ਸੂਟ ਆ ਗਏ ਜੇ ਆਪਣੇ ਕੋਲ। ਇਹ ਆ ਲਓ ਜੀ, ਮੈਂ ਮਾੜਾ ਜਿਹਾ ਸੂਟ ਸਾਈਡ ਤੇ ਕਰੀ ਜਾਵਾਂ ਨਾਲ ਨਾਲ, ਤੇ ਨਾਲ ਦੀ ਨਾਲ ਹੀ ਤੁਹਾਨੂੰ ਮੈਂ ਵੀਡੀਓ ਵਿਖਾਈ ਜਾਣਾ। ਬਾਅਦ ਵਿੱਚ ਦੁਪੱਟੇ ਨਹੀਂ ਲੱਭਦੇ, ਸੂਟਾਂ ਦੇ ਮਿਕਸ ਹੋ ਜਾਂਦੇ। ਨੈਕਸਟ ਕਲਰ ਵੀ ਜਿਹੜਾ ਜੇ, ਉਹ ਵੀ ਚੈੱਕ ਕਰ ਲਓ, ਉਹ ਵੀ ਬਹੁਤ ਸੋਹਣਾ ਕਲਰ ਜੇ। ਆਹ ਸ਼ੇਡ ਜਿਹੜੀ ਐਤਕੀ ਗਰਮੀਆਂ ਸਿਆਲ ਸਾਰੇ ਜਿਹੜੀ ਆ ਬਹੁਤ ਚੱਲਦੀ ਰਹੀ ਹੈ ਤੇ ਬੜੀ ਪਿਆਰੀ ਜੀ ਸ਼ੇਡ ਹੈ ਇਹਦੀ। ਤਾਂ ਤੁਹਾਨੂੰ ਸਾਰਾ ਜਿਹੜਾ ਜੇ ਬ੍ਰਸ਼ ਪੇਂਟ ਆ, ਇਹ ਪੇਂਟ ਜਾਂਦਾ ਨਹੀਂਗਾ, ਵਾਸ਼ ਹੋਣ ਤੇ ਵੀ ਨਹੀਂ ਜਾਂਦਾ। ਸਿਰਫ ਇਹ ਹੈ ਕਿ ਇਹਨੂੰ ਬ੍ਰਸ਼ ਨਾ ਮਾਰਿਓ, ਰਗੜਿਓ ਨਾ ਇਹਨੂੰ। ਸੂਟ ਆਊਗਾ ਜੇ ਪੰਜ ਮੀਟਰ ਦਾ, ਸ਼ਿਪਿੰਗ ਹੋਊਗੀ ਫ੍ਰੀ, ਪੇਮੈਂਟ ਰਹੂਗੀ online advance, cash on delivery ਜਿਹੜੀ ਜੇ ਉਹ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ। ਤੇ ਇਹ ਤਾਂ ਨਾਲ ਦੁਪੱਟਾ ਇਹਦਾ, ਦੁਪੱਟਾ ਜਿਹੜਾ ਜੇ ਬਹੁਤ ਸੋਹਣਾ ਹੈ ਵੀ। ਦੁਪੱਟੇ ਤੇ ਵੀ ਇਦਾਂ ਹੀ ਫਲਾਵਰ ਜਿਹੜੇ ਸਾਰੇ ਪੇਂਟ ਦੇ ਬਣੇ ਆ। ਤੇ ਇਹ ਸੂਟ ਆਪਣੇ ਕੋਲ ਹੈਗੇ ਜੇ ਛੇ ਸੌ ਪੰਜਾਹ ਰੁਪਈਆਂ 'ਚ ਸ਼ਿਪਿੰਗ ਫ੍ਰੀ ਦੇ ਨਾਲ। ਪੇਮੈਂਟ ਉਹਨਾਂ ਦੀ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਕਿਸੇ ਕਸਟਮਰ ਭੈਣ ਭਰਾ ਨੇ ਆਣ ਕੇ ਦੁਕਾਨ ਤੇ ਲੈਣੇ ਹੋਣ ਤਾਂ ਜੀ ਆਇਆਂ ਨੂੰ, ਮੋਸਟ welcome. ਸਾਡੀ ਦੁਕਾਨ ਦਾ ਐਡਰੈਸ ਹੈਗਾ ਜੇ ਰਾਜਸਥਾਨੀ, ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ।
Anhadh Arts Boutique ਨਾਮ ਤੋਂ ਜੇ। ਇਹ ਗੱਲ ਦਾ ਪਲੀਜ਼ ਖਿਆਲ ਰੱਖ ਲਿਆ ਕਰੋ, ਕਿਉਂਕਿ ਉੱਪਰ ਵੀ ਬੋਰਡ। ਇਹ ਆ ਗਈ ਅੱਗੇ ਲਾਈਟ ਲਵੈਂਡਰ ਸ਼ੇਡ, ਪਰਪਲ ਜੀ ਸ਼ੇਡ। ਸੂਟ ਬਹੁਤ ਸੋਹਣਾ, ਡਿਜ਼ਾਈਨ ਕੰਟਰਾਸਟ ਬਹੁਤ ਪਿਆਰੇ ਜੇ। ਦੁਪੱਟੇ ਇਹਨਾਂ ਦੇ ਨਾਲ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੇ ਦੁਪੱਟੇ ਜੇ। ਆ ਲਓ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਜੇ, ਸਵਾ ਦੋ ਮੀਟਰ ਦੀ ਕੱਟ ਦੁਪੱਟਿਆਂ ਦੀ ਤੇ ਸੂਟ ਜਿਹੜਾ ਜੇ ਉਹਦੀ ਕੱਟ ਹੈਗੀ ਜੇ ਪੰਜ ਮੀਟਰ ਦੀ। ਸ਼ਿਪਿੰਗ ਇਹਨਾਂ ਤੇ ਹੈਗੀ ਜੇ ਫ੍ਰੀ, ਪੇਮੈਂਟ ਹੁੰਦੀ ਜੇ online advance, cash on delivery 'ਚ ਆਪਾਂ ਕੰਮ ਨਹੀਂ ਕਰਦੇ। ਜੇ ਸਟਾਰਟ ਕਰਤੀ ਤੇ ਤੁਹਾਨੂੰ ਦੱਸ ਦਵਾਂਗੇ, ਗੱਲ ਚੱਲਣ ਡਈ ਕੰਪਨੀ ਨਾਲ, ਜਿੱਦਣ ਫਾਈਨਲ ਹੋ ਗਈ ਉਹ ਵੀ ਕਰ ਦਾਂਗੇ ਜੀ। ਕਿਉਂਕਿ ਸਾਡੇ ਮੋਸਟਲੀ ਜਿਹੜੇ ਆਰਡਰ ਹੈ ਸਾਰੇ ਆਨਲਾਈਨ ਦੇ ਉੱਤੇ ਹੀ ਬੁੱਕ ਹੋ ਜਾਂਦੇ ਆ, ਕੈਸ਼ ਔਨ ਡਿਲੀਵਰੀ ਜੋਗਾ ਸਟਾਕ ਹੀ ਨਹੀਂ ਬਚਦਾ। ਤੇ ਆਹ ਲਓ ਜੀ, ਆਹ ਇੱਕ ਬੜਾ ਵੱਖਰਾ ਜਿਹਾ ਸੂਟ ਹੈ ਕਿ ਵਿੱਚ ਬੜਾ ਸੋਹਣਾ ਜਿਹਾ ਸੂਟ ਹੈ। ਆਹ ਲਓ ਜੀ, ਇਹਦਾ ਵੀ ਫੈਬਰਿਕ ਜਿਹੜਾ ਜੇ ਸੇਮ ਹੀ ਮਸਲੀਨ ਦਾ ਜੇ, ਬ੍ਰਸ਼ ਪੇਂਟ ਸੇਮ। ਤੇ ਇਹ 'ਚ ਵੱਖਰਾ ਕੀ ਆ, ਇਹਦੀਆਂ ਜਿਹੜੀਆਂ ਇਹ ਸੂਟ ਹੀ ਹੈਗਾ ਦੋ ਰੰਗਾਂ ਦਾ।
ਬਾਹਾਂ ਇਹਦੀਆਂ।
ਆਹ ਲਓ ਜੀ, ਬਾਹਾਂ ਦੇ ਉੱਪਰ ਡਿਜ਼ਾਈਨ ਇਹਦੇ ਆ ਜਾਊਗਾ ਤੇ ਇਹ ਕਟਿੰਗ ਦੇ ਵਿੱਚ ਬਾਹਾਂ ਇਹਦੀਆਂ ਤੁਸੀਂ ਜਿਹੜੀਆਂ ਕਰਾ ਸਕਦੇ ਜੇ। ਤੇ ਇਹਦੇ ਨਾਲ ਹੀ ਇਦਾਂ ਹੀ ਦੁਪੱਟਾ ਜੇ ਇਹਦੇ ਵਿੱਚ
ਡਬਲ ਸ਼ੇਡ ਦਾ।
ਹਾਂ, ਆਹ ਵੇਖੋ, ਦੁਪੱਟੇ ਦੇ ਉੱਪਰ ਵੀ ਸਾਰਾ ਪੇਂਟ ਜੇ, ਇੱਧਰ ਵੀ ਪੇਂਟ ਜੇ। ਆਹ ਵੇਖੋ, ਇਹ ਵੀ ਤੁਹਾਨੂੰ ਸੇਮ ਰੇਟ ਦੇ ਵਿੱਚ ਮਿਲ ਜੂਗਾ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਹੈਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਆਹ ਲਓ ਜੀ, ਆਹ ਵੀ ਕਲਰ ਵੇਖੋ ਕਿੰਨਾ ਸੋਹਣਾ ਜੇ, ਡਾਰਕ ਪਿਸਤਾ ਕਲਰ ਤੇ ਬਹੁਤ ਹੀ ਪਿਆਰੀ ਸ਼ੇਡ ਜੇ। ਸੇਮ ਉਦਾਂ ਹੀ ਬ੍ਰਸ਼ ਪੇਂਟ, ਨਾਲ ਇਹਦੇ ਆ ਜਾਊਗਾ ਦੁਪੱਟਾ। ਦੁਪੱਟਾ ਵੀ ਜਿਹੜਾ ਜੇ ਸਾਰਾ ਹੀ ਪੇਂਟ ਤੇ ਬੜੇ ਖੁੱਲੇ ਡੁੱਲੇ ਦੁਪੱਟੇ ਜੇ ਇਹਨਾਂ ਦੇ। ਰੇਟ ਜਿਹੜਾ ਜੇ ਛੇ ਸੌ ਤੇ ਪੰਜਾਹ ਰੁਪਈਏ ਜੇ, ਸ਼ਿਪਿੰਗ ਫ੍ਰੀ ਜੇ। ਇਹ ਤੁਸੀਂ ਦੁਕਾਨ ਤੋਂ ਵੀ ਆਣ ਕੇ ਲੈ ਸਕਦੇ ਜੇ। ਇਹਦੇ ਵਿੱਚ ਆਪਣੇ ਕੋਲ ਬਹੁਤ ਸਾਰੇ ਸੂਟ ਪਏ ਨੇ, ਇਹ ਸਿਰਫ ਆਪਾਂ ਅੱਠ ਦਸ ਸੂਟ ਹੀ ਖੋਲ ਕੇ ਵੀਡੀਓ ਬਣਾਉਣ ਡਏ ਆ। ਇਸ ਤੋਂ ਇਲਾਵਾ ਆਪਣੇ ਕੋਲ ਡਿਜ਼ਾਈਨ ਚੇਂਜ ਮਿਲ ਜਾਣਗੇ, ਕਲਰ ਸੇਮ ਆ ਜਾਣਗੇ, ਡਿਜ਼ਾਈਨ ਉਨੀ ਹੀ ਚੇਂਜ ਹੋ ਜਾਣਗੇ। ਤੇ ਸੂਟ ਸਟਾਕ ਹੈਗਾ ਆਪਣੇ ਕੋਲ, ਜਿੰਨਾ ਮਰਜ਼ੀ ਲਈ ਜਾਓ। ਆ ਲਓ ਜੀ, ਆ ਵੀ ਇੱਕ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਕਲਰ। ਆ ਲਓ ਜੀ, ਇਹ ਵੀ ਤੁਹਾਨੂੰ ਸੇਮ ਰੇਟ 'ਚ ਮਿਲ ਜੂਗਾ ਜੇ, ਸੇਮ ਪੇਂਟ, ਸੇਮ ਕੁਆਲਿਟੀ ਤੇ ਨਾਲ ਦੁਪੱਟਾ ਸੇਮ ਪੇਂਟ ਦਾ। ਇਹ ਵੀ ਜਿਹੜੇ ਜੇ ਇਹ ਸਾਰੇ ਅੱਜ ਦੇ ਜਿਹੜੇ ਸੂਟ ਨੇ ਸਾਰੇ ਹੈਗੇ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ।
ਮੋਸਟਲੀ ਜਿੰਨੇ ਵੀ ਸੂਟ ਮੇਰੇ, ਮੈਂ ਜਿੰਨੀਆਂ ਵੀਡੀਓ ਪੋਸਟ ਕਰਦਾ ਆ, ਸਾਰੀਆਂ ਮੇਰੀਆਂ ਹੁੰਦੀਆਂ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਫ੍ਰੀ ਸ਼ਿਪਿੰਗ ਕਿੱਥੇ ਹੁੰਦੀ ਹੈ? ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਸੱਚ ਮੈਂ ਹੋਰ ਆਪਣੇ ਭੈਣ ਭਰਾਵਾਂ ਨਾਲ ਗੱਲ ਸ਼ੇਅਰ ਕਰਨੀ ਸੀਗੀ, ਉਹ ਇਹ ਸੀ ਕਿ ਅੱਜ ਮੈਨੂੰ ਇੱਕ ਕਾਲ ਆਈ ਆ। ਪਹਿਲਾਂ ਵੀ ਮੈਨੂੰ ਬੜੀਆਂ ਇਦਾਂ ਦੀਆਂ ਕਾਲਾਂ ਆ ਜਾਂਦੀਆਂ ਆ, ਜਿਹਦੇ ਵਿੱਚ ਇਦਾਂ ਹੁੰਦਾ ਆ ਕਿ ਤੁਹਾਨੂੰ ਕਿਸੇ ਵੀ ਨਾ ਫਰਾਡ ਫਰਾਡ ਕਾਲਰ ਤੋਂ ਕਿਸੇ ਤੋਂ ਵੀ ਕਾਲ ਆ ਜਾਂਦੀ। ਕੋਈ ਵੀ ਇੱਕ ਫਰਾਡ ਬੰਦਾ ਤੁਹਾਨੂੰ ਉੱਠ ਕੇ ਕਾਲ ਕਰ ਦਿੰਦਾ। ਉਹ ਕੀ ਕਹਿੰਦਾ ਤੁਹਾਨੂੰ, ਦੋ ਤਿੰਨ ਗੱਲਾਂ ਕਰਦਾ ਉਹ ਤੁਹਾਡੇ ਨਾਲ। ਪਲੀਜ਼ ਇਹ ਗੱਲ ਨੂੰ ਨੋਟ ਕਰਿਓ, ਕੀ ਕੀ ਤੁਹਾਨੂੰ ਪੁੱਛਦੇ ਆ ਜਾਂ ਕੀ ਕੀ ਕਰਦੇ ਆ। ਉਹਨਾਂ ਪਹਿਲੀ ਗੱਲ ਤਾਂ ਇਹ ਕਹਿਣੀ ਹੁੰਦੀ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਨਾ ਸਾਡੀ ਸਰਵਿਸ ਨਹੀਂ ਹੈਗੀ, ਅਸੀਂ ਪਾਰਸਲ ਨਹੀਂ ਦੇ ਸਕਦੇ ਤੁਹਾਨੂੰ, ਜਿਹੜਾ ਤੁਸੀਂ ਸਾਡੇ ਕੋਲ ਆਰਡਰ ਬੁੱਕ ਕੀਤਾ ਹੁੰਦਾ। ਇਹ ਆਮ ਹੀ ਆਨਲਾਈਨ ਦੇ ਵਿੱਚ ਬੜੀ ਜ਼ਿਆਦਾ ਪ੍ਰੋਬਲਮ ਆਉਂਦੀ ਆ। ਉਹਨਾਂ ਤੁਹਾਨੂੰ ਕਾਲ ਕਰਨੀ ਹੁੰਦੀ ਹੈ ਕਿ ਅਸੀਂ ਤੁਹਾਨੂੰ ਇਹ ਸੂਟ ਜਿਹੜਾ ਡਿਲੀਵਰ ਨਹੀਂ ਕਰ ਸਕਦੇ ਜਾਂ ਤੁਹਾਡਾ ਪਾਰਸਲ ਡਿਲੀਵਰ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਏਰੀਆ ਦੇ ਵਿੱਚ ਸਰਵਿਸ ਨਹੀਂ ਹੈਗੀ, ਤੇ ਤੁਸੀਂ ਸਾਨੂੰ ਦਸ ਰੁਪਈਏ ਜਾਂ ਪੰਜ ਰੁਪਈਏ Google Pay, PhonePe, Paytm ਕੁਛ ਵੀ ਕਰ ਦਿਓ, ਅਸੀਂ ਤੁਹਾਨੂੰ ਸਕੈਨਰ ਭੇਜਦੇ ਹਾਂ। ਉਹਦੇ ਉੱਤੇ ਤੁਸੀਂ ਸਕੈਨ ਕਰਕੇ ਤੁਸੀਂ ਸਾਨੂੰ ਪੰਜ ਜਾਂ ਦਸ ਰੁਪਈਏ ਪੇ ਕਰ ਦਿਓ। ਪੇ ਕਰਨ ਤੋਂ ਬਾਅਦ ਅਸੀਂ ਤੁਹਾਡੇ ਜਿਹੜਾ ਆ ਅਪਡੇਟ ਪਿੰਨ ਕੋਡ ਜਿਹੜਾ ਤੁਹਾਡੇ ਸਰਵਿਸ ਏਰੀਆ ਦਾ, ਉਹ ਅਪਡੇਟ ਕਰ ਦਿੰਦੇ ਆ ਤੇ ਤੁਹਾਨੂੰ ਸੂਟ ਮਿਲ ਜੂਗਾ। ਜੇ ਮੰਨ ਲਓ ਇਦਾਂ ਨਾ ਕਹਿਣ, ਉਹਨਾਂ ਕਹਿਣਾ ਹੁੰਦਾ ਕਿ ਸਾਡੇ ਏਰੀ- ਤੁਹਾਡੇ ਏਰੀਆ ਦੇ ਵਿੱਚ ਸਰਵਿਸ ਨਹੀਂ ਹੈਗੀ ਸਾਡੀ, ਤੇ ਸਾਡਾ ਮੁੰਡਾ ਜਿਹੜਾ ਉਹ ਸਪੈਸ਼ਲ ਤੁਹਾਨੂੰ ਪਾਰਸਲ ਦੇਣ ਆਊਗਾ, ਤੁਸੀਂ ਸਾਨੂੰ ਪੰਜ ਤੋਂ ਦਸ ਰੁਪਈਏ, ਤੀਹ, ਚਾਲੀ, ਪੰਜਾਹ ਰੁਪਏ, ਪੰਜਾਹ ਰੁਪਈਏ ਤੱਕ ਉਹਨਾਂ ਕਹਿਣਾ, ਕਿਉਂਕਿ ਈਜ਼ੀਲੀ ਕਸਟਮਰ ਜਿਹੜਾ ਆ ਪੰਜਾਹ ਕੁ ਰੁਪਈਏ ਪੇ ਕਰ ਦਿੰਦਾ ਆ। ਤੇ ਤੁਸੀਂ ਪਲੀਜ਼ ਜਿਹੜੇ ਮੈਨੂੰ ਸੂਟਾਂ ਦੇ ਪੈਸੇ ਪੇ ਕਰ ਦਿੱਤੇ ਆਲਰੇਡੀ, ਕਿਸੇ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਰੁਪਈਆ ਕੀ ਇੱਕ ਚਵਾਨੀ ਤੱਕ ਨਹੀਂ ਕਿਸੇ ਨੂੰ ਦੇਣੀ ਤੁਸੀਂ, ਸਪੈਸ਼ਲੀ ਆਨਲਾਈਨ ਕਿਸੇ ਨੂੰ ਹੋਰ ਫਾਲਤੂ ਪੈਸਾ ਨਹੀਂ ਦੇਣਾ ਜਿਹੜੇ ਤੁਸੀਂ ਮੈਨੂੰ ਪੇ ਕਰਤੇ ਇਹ ਤੋਂ ਇਲਾਵਾ। ਤੇ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ। ਅੱਜ ਮੈਨੂੰ ਗੁਰਦਾਸਪੁਰ ਤੋਂ ਇੱਕ ਭੈਣ ਦਾ ਫੋਨ ਆਇਆ ਸੀਗਾ, ਉਹਨਾਂ ਦੀ ਬੇਟੀ ਸੀਗੀ ਛੋਟੀ, ਤੇ ਸ਼ਾਇਦ ਉਹ ਹੋ ਸਕਦਾ ਮੇਰੀ ਵੀਡੀਓ ਵੇਖਦੇ ਹੋਣ ਜਾਂ ਲਾਈਵ ਵੇਖਦੇ ਹੋਣ। ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਭਾਜੀ ਸਾਡੇ ਨਾਲ ਫਰਾਡ ਹੋ ਚੱਲਿਆ ਸੀ ਪਰ ਬਚਾਅ ਹੋ ਗਿਆ। ਬਚਾਅ ਇਦਾਂ ਹੋ ਗਿਆ ਕਿ ਉਹ ਸਿਰਫ ਪੰਜ ਰੁਪਈਏ ਜਸਟ ਉਹਨਾਂ ਨੇ ਪਾਏ ਅਜੇ ਤੇ ਨਾਲ ਹੀ ਉਹਨਾਂ ਮੈਨੂੰ ਫੋਨ ਕਰ ਲਿਆ। ਮੈਂ ਨਾਲ ਹੀ ਉਹਨਾਂ ਨੂੰ ਕਿਹਾ ਆਪਣਾ ਅਕਾਊਂਟ ਫਰੀਜ਼ ਕਰ ਦਿਓ, ਆਪਣਾ ਉਹਨੂੰ ਬਲੌਕ ਕਰ ਦਿਓ ਬੰਦੇ ਨੂੰ, ਸਾਰਾ ਕੁਝ ਡਾਟਾ ਜਿਹੜਾ ਨੈਟ ਨੂਟ ਬੰਦ ਕਰ ਦਿਓ ਆਪਣਾ, ਜੋ ਵੀ ਜਿੱਦਾਂ ਵੀ ਸੇਫਟੀ ਤੁਸੀਂ ਵਰਤ ਸਕਦੇ ਜੇ ਵੱਧ ਤੋਂ ਵੱਧ ਅਕਾਊਂਟ ਨੂੰ ਲੈ ਕੇ ਵਰਤ ਲਓ। ਤੇ ਉਹਨਾਂ ਵਿਚਾਰਿਆਂ ਨੇ ਚਲੋ ਥੋੜ੍ਹੀਆਂ ਇੰਸਟਰਕਸ਼ਨ ਫੋਲੋ ਕੀਤੀਆਂ ਤੇ ਹੋ ਸਕਦਾ ਉਹਨਾਂ ਦਾ ਬਚਾਅ ਹੋ ਗਿਆ ਹੋਵੇ। ਮੇਰੇ ਕੋਲ ਨੰਬਰ ਨਹੀਂ ਸੇਵ ਉਹਨਾਂ ਦਾ। ਤੇ ਮੈਂ ਇਹ ਗੱਲ ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰਦਾ ਕਿ ਪਲੀਜ਼ ਆਪਣੇ ਅਕਾਊਂਟ ਦਾ ਤੇ ਆਪਣੇ ਪੈਸਿਆਂ ਦਾ ਖਿਆਲ ਰੱਖੋ, ਬੜਾ ਔਖਾ ਪੈਸਾ ਬਣਦਾ ਜੇ। ਤੁਸੀਂ ਸਾਨੂੰ ਵੀ ਵੇਖਣ ਡਏ ਜੇ, ਅਸੀਂ ਵੀ ਰੋਜ਼ ਤੁਹਾਡੇ ਅੱਗੇ ਰਿਕੁਐਸਟ ਕਰਕੇ ਹੱਥ ਜੋੜ ਕੇ ਮਿਹਨਤ ਕਰਦੇ ਹਾਂ, ਤੇ ਤੁਸੀਂ ਵੀ ਮਿਹਨਤ ਦਾ ਪੈਸਾ ਜਿਹੜਾ ਆ ਫਾਲਤੂ ਨਾ ਜਾਣ ਦਿਓ ਆਪਣਾ। ਸਾਹ ਚੜ੍ਹ ਗਿਆ ਮੈਨੂੰ ਗੱਲਾਂ ਕਰਦੇ। ਤੇ ਪਲੀਜ਼ ਹੱਥ ਬੰਨ੍ਹ ਕੇ ਫਿਰ ਬੇਨਤੀ ਜੇ, ਇਹ ਸੂਟ ਦਾ ਤੁਸੀਂ ਛੇ ਸੌ ਪੰਜਾਹ ਰੁਪਏ ਮੈਨੂੰ ਪੇ ਕਰ ਦਿੱਤੇ ਤੇ ਕਿਸੇ ਵੀ ਦੂਜੇ ਬੰਦੇ ਨੂੰ, ਫਾਲਤੂ ਬੰਦੇ ਨੂੰ ਇੱਕ ਰੁਪਈਆ ਵੀ ਨਹੀਂ ਤੁਸੀਂ ਦੇਣਾ। ਛੇ ਸੌ ਇਕਵੰਜਾ ਰੁਪਈਏ ਨਹੀਂ ਕਰਨੇ ਤੁਸੀਂ ਕਿਸੇ ਨੂੰ ਵੀ। ਛੇ ਸੌ ਪੰਜਾਹ ਰੁਪਈਏ ਤੁਸੀਂ ਮੈਨੂੰ ਪੇ ਕਰਤੇ, that's all, bus finish. ਇਹ ਤੋਂ ਬਾਅਦ ਸੂਟ ਤੁਹਾਡਾ ਆ, ਪਾਰਸਲ ਕਿਵੇਂ ਪਹੁੰਚਾਉਣਾ ਉਹ ਸਾਡੀ ਸਿਰਦਰਦੀ ਆ। ਤੁਹਾਨੂੰ ਕੋਈ ਵੀ ਬੰਦਾ ਕਹਿ ਦਿੰਦਾ ਤੁਹਾਡਾ ਅਪਡੇਟ ਨਹੀਂ ਗਾ ਅਕਾਊਂਟ ਤੁਹਾਡਾ ਜੇ ਉਹ ਉਹ ਮੈਂ ਉਹਦੇ ਉਹ ਬੰਦੇ ਨੂੰ ਕਦੀ ਵੀ ਤੁਸੀਂ ਫੋਨ ਤੇ ਲਾਈਨ ਤੇ ਗੱਲ ਹੀ ਨਹੀਂ ਕਰਨੀ, ਫੋਨ ਕੱਟੋ, ਉਹਨੂੰ ਕਹੋ ਖਤਮ ਭਰਾ, ਕੋਈ ਗੱਲ ਨਹੀਂ, ਮੈਂ ਆਪੇ ਡਿਲੀਵਰ ਕਰਾ ਲੂੰ ਬਸ।
ਆ ਲਓ ਜੀ, ਇਹ ਆ ਗਿਆ ਲਾਸਟ ਸੂਟ ਆਪਣੇ ਕੋਲ, ਐਂਡ ਸੂਟ ਜਿਹੜਾ ਜੀ। ਇਹ ਮਿਲ ਜੂਗਾ ਜੇ ਰਾਣੀ ਸ਼ੇਡ, ਨਾਲ ਇਹਦੇ ਆ ਗਿਆ ਪੇਂਟ ਤੇ ਪੇਂਟ ਦੇ ਨਾਲ ਹੀ ਆ ਗਿਆ ਦੁਪੱਟਾ, ਦੁਪੱਟੇ ਤੇ ਵੀ ਪੇਂਟ। ਤੇ ਇਹ ਸਾਰੇ ਸੂਟ ਜਿਹੜੇ ਜੇ ਆਪਣੇ ਕੋਲ ਹੈਗੇ ਸੀ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਪੇਮੈਂਟ ਆਨਲਾਈਨ ਐਡਵਾਂਸ ਦੇ ਨਾਲ, ਕੈਸ਼ ਔਨ ਡਿਲੀਵਰੀ ਇਹਨਾਂ ਦੇ ਵਿੱਚ ਨਹੀਂ ਹੈਗੀ। ਤੇ ਹੋਰ ਨਵਾਂ ਸਟਾਕ ਤੁਹਾਨੂੰ ਮਿਲ ਜੂਗਾ, ਡਿਜ਼ਾਈਨ ਚੇਂਜ ਹੋ ਕੇ ਆਉਣਗੇ, ਪੇਂਟ ਵਾਲੇ ਸੂਟ ਆ ਜਾਣਗੇ ਦੁਪੱਟਿਆਂ ਦੇ ਨਾਲ। ਛੇ ਸੌ ਪੰਜਾਹ ਰੁਪਏ ਹੋਊਗੀ ਰੇਂਜ ਇਹਨਾਂ ਦੀ, ਸ਼ਿਪਿੰਗ ਦਵਾਂਗੇ ਫ੍ਰੀ। ਤੇ ਆਜੋ ਮਿਲਦੇ ਹਾਂ ਅਗਲੀ ਵੀਡੀਓ 'ਚ, ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ।